Health Care Canada ਦੇ ਵੱਲੋਂ ਬ੍ਰਿਟਿਸ਼ ਕੋਲੰਬੀਆ ਦੇ ਸਿਹਤ ਸੰਭਾਲ ਦੇ ਲਈ 426 Million ਡਾਲਰ ਦਿੱਤੇ ਗਏ ਨੇ, ਜੋ ਕਿ ਵੱਖ-ਵੱਖ ਐਗਰੀਮੈਂਟਸ ਦੇ ਤਹਿਤ ਵਰਤੇ ਜਾਣਗੇ। ਇਸ ਦਾ ਖਾਸ ਫਾਇਦਾ ਬਜ਼ੁਰਗਾਂ ਨੂੰ ਹੋਵੇਗਾ, ਕਿਉਂਕਿ ਇਸ ਦਾ ਜ਼ਿਆਦਾਤਰ ਹਿੱਸਾ ਬਜ਼ੁਰਗਾਂ ਦੀ ਦੇਖਭਾਲ ਦੇ ਲਈ ਵਰਤਿਆ ਜਾਵੇਗਾ। ਬ੍ਰਿਟਿਸ਼ ਕੋਲੰਬੀਆ ਵਿੱਚ ਸਿਹਤ ਸੰਭਾਲ ਦੇ ਲਈ 426 Million ਡਾਲਰ ਪ੍ਰਦਾਨ ਕੀਤੇ ਗਏ ਨੇ। ਹੈਲਥ ਕੈਨੇਡਾ ਨੇ ਇੱਕ ਬਿਆਨ ਵਿੱਚ ਕਿਹਾ ਕਿ ਅਗਲੇ 5 ਸਾਲਾਂ ਵਿੱਚ ਜਨਤਕ ਲੰਬੀ ਅਵਧੀ ਦੇਖਭਾਲ ਅਤੇ ਸਹਾਇਕ ਰਹਿਣ ਦੀਆਂ ਸਹੂਲਤਾਂ ਵਿੱਚ ਲਗਭਗ 1300 ਸਿਹਤ ਸੰਭਾਲ ਸਹਾਇਕਾਂ ਦੀ ਤਨਖਾਹਾਂ ਦਾ ਭੁਗਤਾਨ ਕਰਨ ਵਿੱਚ ਇਹ 232 Million ਡਾਲਰ ਸਹਾਈ ਹੋਵੇਗਾ ਅਤੇ ਏਜਿੰਗ ਵਿਦ ਡਿਗਨਿਟੀ ਐਗਰੀਮੈਂਟ ਦੇ ਤਹਿਤ ਹੋਵੇਗਾ। ਇਹ ਸਮਝੌਤਾ ਪਹਿਲੀ ਵਾਰ ਫਰਵਰੀ ਵਿੱਚ ਹੋਇਆ ਸੀ ਅਤੇ ਹੈਲਥ ਕੈਨੇਡਾ ਦਾ ਕਹਿਣਾ ਹੈ ਕਿ ਫੰਡਿੰਗ ਨੂੰ 2029 ਤੱਕ ਵਧਾਇਆ ਜਾਵੇਗਾ। ਬਾਕੀ 194 Million ਡਾਲਰ ਬ੍ਰਿਟਿਸ਼ ਕੋਲੰਬੀਆ ਦੀ ਮਦਦ ਕਰਨ ਲਈ ਇੱਕ ਸਮਝੌਤੇ ਰਾਹੀਂ ਮੁਹੱਈਆ ਕਰਵਾਏ ਜਾ ਰਹੇ ਨੇ। ਦੁਰਲੱਭ ਬਿਮਾਰੀਆਂ ਦੇ ਇਲਾਜ ਲਈ ਵਰਤੀਆਂ ਜਾਂਦੀਆਂ ਦਵਾਈਆਂ ਤੱਕ ਪਹੁੰਚ ਦਾ ਵੀ ਵਿਸਥਾਰ ਕੀਤਾ ਜਾਵੇਗਾ। ਇਹ ਫੰਡਿੰਗ 2023 ਦੇ ਬਜਟ ਵਿੱਚ 10 ਸਾਲਾਂ ਵਿੱਚ ਸਿਹਤ ਸੰਭਾਲ ਲਈ ਰੱਖੇ ਲਗਭਗ 200 ਬਿਲੀਅਨ ਦਾ ਹਿੱਸਾ ਹੈ, ਜਿਸ ਵਿੱਚ ਸੂਬਿਆਂ ਅਤੇ ਪ੍ਰਦੇਸ਼ਾਂ ਦੇ 46.2 ਬਿਲੀਅਨ ਡਾਲਰ ਨਵੇਂ ਫੰਡ ਵੀ ਸ਼ਾਮਿਲ ਨੇ। ਫੈਡਰਲ ਸਿਹਤ ਮੰਤਰੀ ਮਾਰਕ ਨੇ ਕਿਹਾ ਕਿ ottawa ਨਾਲ BC ਦੇ ਸਮਝੌਤੇ ਸਿਹਤ ਸੰਭਾਲ ਸਹਾਇਕ ਲਈ ਤਨਖਾਹਾਂ ਅਤੇ ਲਾਭਾਂ ਦੇ ਵਿੱਚ ਵਾਧਾ ਆਉਣ ਵਾਲੇ ਸਮੇਂ 'ਚ ਕੀਤਾ ਜਾਵੇਗਾ ਤੇ ਸਮੁੱਚੇ ਤੌਰ ਤੇ ਵਧੇਰੇ ਬਰਾਬਰੀ ਵਾਲੇ ਸਿਹਤ ਸੰਭਾਲ ਪ੍ਰਣਾਲੀ ਵਿੱਚ ਵੀ ਯੋਗਦਾਨ ਪਾਇਆ ਜਾਵੇਗਾ। ਹੈਲਥ ਕੈਨੇਡਾ ਦਾ ਕਹਿਣਾ ਹੈ ਕਿ ਦੁਰਲੱਭ ਬਿਮਾਰੀਆਂ ਲਈ ਦਵਾਈਆਂ ਲਈ ਫੰਡਿੰਗ ਦਾ ਮਤਲਬ ਹੈ BC ਵਸਨੀਕ ਸੇਜ਼ਰੀ ਸਿੰਡਰੋਮ ਦੇ ਇਲਾਜ ਲਈ ਵਰਤੀਆਂ ਜਾਂਦੀਆਂ ਦਵਾਈਆਂ ਲੋਕਾਂ ਤੱਕ ਪਹੁੰਚ ਕਰਨ ਦੇ ਯੋਗ ਹੋ ਜਾਣਗੀਆਂ। ਵਿਭਾਗ ਦਾ ਕਹਿਣਾ ਹੈ ਕਿ ਸੂਚੀ ਵਿੱਚ ਹੋਰ ਦਵਾਈਆਂ ਸ਼ਾਮਿਲ ਕੀਤੀਆਂ ਜਾਣਗੀਆਂ, ਕਿਉਂਕਿ ਪੈਨ ਕੈਨੇਡੀਅਨ ਫਾਰਮਾਸਿਊਟੀਕਲ ਅਲਾਇੰਸ ਹਰ ਇੱਕ ਲਈ ਆਪਣੀ ਕੀਮਤੀ ਗੱਲਬਾਤ ਨੂੰ ਪੂਰਾ ਕਰਦਾ ਹੈ।